ਸੱਚ ਕਰਨ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ ਐਮਪੀ ਰਮਨੀਤ ਬਿੱਟੂ ਅਤੇ ਸਰਬੱਤੇ ਦੇ ਭਲੇ ਦੀ ਕੀਤੀ ਅਰਦਾਸ ਸਭ ਤੋਂ ਪਹਿਲਾਂ ਤਾਂ ਇੱਕ ਪੰਜਾਬੀ ਇੱਕ ਸਿੱਖ ਹੋਣ ਦੇ ਨਾਤੇ ਪਰ ਆਪਣੇ ਤਾਂ ਸਾਰੇ ਗੁਰੂ ਚ ਗੁਰਬਾਣੀ ਚ ਇਹੀ ਲਿਖਿਆ Hindu Sikh Muslim Sai sab apa ਇੱਕ ਇਨਸਾਨੀਅਤ ਪਹਿਲਾਂ ਹੈ ਗੁਰੂ ਮਹਾਰਾਜ ਜੀ ਨੇ ਇਹੀ ਸਿਖਾਇਆ ਤੇ ਦੂਜੀ ਗੱਲ ਇਦੋਂ ਵੱਡਾ ਸਥਾਨ ਹਰੀਕਾ ਮੰਦਰ ਆਪਣੇ ਲਈ ਜਾਂ ਕਿਸੇ ਲਈ ਵੀ ਕੋਈ ਸਥਾਨ ਇਦੋਂ ਵੱਡਾ ਨਹੀਂਗਾ ਪਵਿੱਤਰ ਸਥਾਨ ਦੇਖ ਕੇ ਕਿਵੇਂ ਖੁਸ਼ੀ ਹੁੰਦੀ ਆ ਪਹਿਲਾਂ ਤਾਂ ਕਿਸ ਤਰੀਕੇ ਨਾਲ ਸਾਰੇ ਦੇਸ਼ ਦੇ ਕੋਨੇ-ਕੋਨੇ ਤੋਂ ਜਿਹਨੂੰ ਕੋਈ ਪੰਜਾਬੀ ਸਮਝ ਆਉਂਦੀ ਆ ਨਹੀਂ ਆਉਂਦੀ ਉਹ ਵੀ ਪੂਰਾ ਲੀਨ ਆ ਬਾਣੀ ਚ ਅੰਗਰੇਜ਼ ਗੋਰੇ ਉਹ ਵੀ ਦੇਖ ਕੇ ਹੈਰਾਨ ਨੇ ਵੀ ਕਿਸ ਤਰੀਕੇ ਨਾਲ ਉਰੇ ਸੇਵਾ ਹੋ ਰਹੀ ਆ ਸੇਵਾ ਭਾਵਨਾ ਨਾਲ ਨਾਲ ਕੋਈ ਸਫਾਈ ਕਰਨ ਲੱਗਿਆ ਹੋਇਆ ਕੋਈ ਲੰਗਰ ਦੀ ਸੇਵਾ ਕਰ ਰਿਹਾ ਕੋਈ ਜਲ ਦੀ ਸੇਵਾ ਕਰ ਰਿਹਾ ਕੋਈ ਮਤਲਬ ਆਪਣੇ ਗੁਟਕਾ ਸਾਫ ਹੱਥ ਚ ਨੇ ਤੇ ਉਹਨੂੰ ਇਹ ਪਤਾ ਹੀ ਨਹੀਂ ਵੀ ਉਹ ਕਿੱਥੇ ਕਿਸ ਡੁੱਬਿਆ ਹੋਇਆ ਬਾਣੀ ਚ ਤੇ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਤੇ ਮੈਂ ਸਮਝਦਾ ਇੱਥੇ ਆ ਕੇ ਨਾ ਕੋਈ ਪਾਰਟੀ ਆ ਨਾ ਕੋਈ ਕਿਸੇ ਵੱਖ ਧਰਮ ਦੀ ਗੱਲ ਆ ਇੱਥੇ ਤਾਂ ਸਭ ਇੱਕ ਉਹ ਲੋਕ ਬੜੇ ਹੀ ਮੈਂ ਸਮਝਦਾ ਉਹਨਾਂ ਦੀ ਸੋਚ ਪਤਾ ਨਹੀਂ ਕਿੰਨੀ ਕੈਸੀ ਹੈ ਜਿਹੜੇ ਲੋਕ ਵੰਡਣ ਦੀ ਕੋਸ਼ਿਸ਼ ਕਰਦੇ ਆ ਇਹ ਇਸੇ ਕਰਕੇ ਇਹ ਸਾਰੇ ਪਾਸਿਓਂ ਚਾਰੋਂ ਦਿਵਾਰ ਖੁੱਲੇ ਨੇ ਕੋਈ ਵੀ ਆਵੇ ਕੋਈ ਵੀ ਇੱਥੇ ਮੱਥਾ ਟੇਕ ਕੇ ਤੇ ਆਪਣੀਆਂ ਝੋਲੀਆਂ ਭਰ ਕੇ ਲੈ ਜਾਵੇ ਤੇ ਇਨਸਾਨ ਤਾਂ ਬਹੁਤ ਇੱਕ ਛੋਟੀ ਚੀਜ਼ ਤੇ ਜਦੋਂ ਵੀ ਉਹ ਗੁਰੂ ਘਰ ਆਉਂਦਾ ਤੇ ਮੰਗਣੀ ਆਉਂਦਾ ਤੇ ਮੇਰੇ ਵਰਗੇ ਸਿਆਸੀ ਲੋਕ ਨੇ ਜਿਹੜੇ ਕੋਈ ਮੰਨੇ ਨਾ ਮੰਨੇ ਆ ਗੁਰੂ ਮਹਾਰਾਜ ਦੇ ਆਪਾਂ ਇਸ ਵੇਲੇ ਮੱਥਾ ਟੇਕ ਕੇ ਆਈਆਂ ਸਾਰੇ ਹੀ ਤੁਸੀਂ ਇਹੀ ਮੰਗਦੇ ਇੱਥੇ ਖੜਕੇ ਵੀ ਵੀ ਪ੍ਰਮਾਤਮਾ ਵਾਹੀ ਗੁਰੂ ਗੁਰੂ ਮਹਾਰਾਜ ਜੀ ਸਾਡੇ ਪੰਜਾਬ ਨੂੰ ਖੁਸ਼ੀਆਂ ਭਰਿਆ ਰੰਗਲਾ ਪੰਜਾਬ ਬਣਾ ਕੇ ਰੱਖੋ ਸਾਡੇ ਪੰਜਾਬ ਆਪਸੀ ਭਾਈਚਾਰਕ ਸਾਂਝ ਆ ਜਿਹੜੀ ਉਹ ਬਣੀ ਰਹੇ ਤੇ ਇੱਥੇ ਇਹੀ ਦੁਆਏ ਵੀ ਸਾਰਿਆਂ ਨੂੰ ਆਉਣ ਆਉਣ ਵਾਲੀ ਪੀੜ੍ਹੀ ਆ ਜਿਨ੍ਹਾਂ 'ਚ ਬੜੀ ਨਜ਼ਰ ਲੱਗੀ ਹੋਈ ਆ ਚਾਹੇ ਉਹ ਕੋਈ ਕਾਰਨ ਹੋਣ ਚਾਹੇ ਵਿਦੇਸ਼ਾਂ ਜਾਣ ਦੇ ਹੋਣ ਚਾਹੇ ਨਸ਼ੇ ਦੇ ਹੋਣ ਉਹਦੇ ਵਿੱਚੋਂ ਇਹਨਾਂ ਨੇ ਕੱਢਣਾ ਇਨਸਾਨ ਕੁਛ ਨਹੀਂ ਇਨਸਾਨ ਤਾਂ ਵੱਡੀਆਂ-ਵੱਡੀਆਂ ਗੱਲਾਂ ਜ਼ਰੂਰ ਕਰਦਾ ਰਹਿੰਦਾ ਪਰ ਇਹਨਾਂ ਦੇ ਮੂਰੇ ਜਿੰਨਾ ਰਜੋਈਆਂ ਬੇਨਤੀਆਂ ਅਰਦਾਸਾਂ ਕਰ ਲਾਂਗੇ ਉਨੀ ਛੇਤੀ ਜਿਹੜਾ ਉਹ ਭਲਾ ਹੋ ਕੋਈ ਨਾ ਕੋਈ ਕਮੀਆਂ ਕੋਈ ਕੋਈ ਗਲਤੀਆਂ ਸਾਤੋਂ ਰਹੀਆਂ ਏ ਜਿਹਦੇ ਕਰਕੇ ਅੱਜ ਕਈ ਕਸ਼ਟ ਅਸੀਂ ਭੋਗ ਰਹੇ ਆ ਪਰ ਇਹ ਇਹਨਾਂ ਨੇ ਇਸ ਚੀਜ਼ਾਂ ਦੂਰ ਕਰਨੀਆਂ ਲੋਕ ਸਭਾ ਚੋਣਾਂ ਨੇੜੇ ਨੇ ਉਸ ਤੋਂ ਪਹਿਲੇ ਤੁਸੀਂ ਅਸ਼ੀਰਵਾਦ ਦੇ ਜਾ ਮਸਤਾ ਬਿਲਕੁਲ ਇਹ ਗੱਲ ਤੁਹਾਡੀ ਠੀਕ ਆ ਭਰਤ ਦਾ ਆਪਣਾ ਆਪਣਾ ਪੇਸ਼ਾ ਹੈ ਕੋਈ ਕੋਈ ਕਾਰੋਬਾਰ ਫੈਕਟਰੀਆਂ ਚਲਾਉਂਦਾ ਉਹ ਆਪਣੀ ਫੈਕਟਰੀ ਦੀ ਚੱਲਣ ਲਈ ਮੰਗ ਆਉਂਦਾ ਕੋਈ ਦੁਕਾਨਦਾਰ ਉਹ ਆਪਣੇ ਲਈ ਆਉਂਦਾ ਏ ਕਿਸੇ ਦੀ ਕੋਈ ਟਰਾਂਸਪੋਰਟ ਆ ਉਹਦੀ ਚੜ੍ਹਦੀ ਕਲਾ ਆਉਂਦੇ ਅਸੀਂ ਸਿਆਸੀ ਲੋਕ ਆ ਜਿੱਥੇ ਆਮ ਲੋਕਾਂ ਦਾ ਆਵਾਮ ਦਾ ਭਲਾ ਚਾਹੁੰਨੇ ਉੱਥੇ ਆਪਣੇ ਲਈ ਵੀ ਵੀ ਚੰਗੀ ਤਰ੍ਹਾਂ ਕਿਉਂਕਿ ਜਿਹੜੀਆਂ ਵੀ ਇਲੈਕਸ਼ਨਾਂ ਹੁੰਦੀਆਂ ਏ ਉਹ ਗੁਰੂ ਤੋਂ ਬਗੈਰ ਤਾਂ ਹੁੰਦੀਆਂ ਨਹੀਂ ਤੇ ਇਹਦੇ ਵਿੱਚ ਲੱਖਾਂ ਲੋਕ ਨੇ ਜਿਹੜੇ ਉਹ ਤੁਹਾਡੇ ਨਾਲ ਜੁੜਦੇ ਆ ਤੇ ਉਹ ਕਿਸੇ ਨੂੰ ਜੇ ਗਲਤਫਹਮੀ ਹੋਵੇ ਵੀ ਤੁਹਾਡੇ ਕਰਕੇ ਜੁੜਦੇ ਉਹ ਗਲਤ ਇਹ ਪ੍ਰਮਾਤਮਾ ਹੀ ਆ ਇਹ ਵਾਹਿਗੁਰੂ ਆ ਜੇ ਚੰਗੇ ਤੁਹਾਡੇ ਬਾਰੇ ਦਿਮਾਗ ਚ ਲੋਕਾਂ ਦੇ ਗੱਲ ਪਾਉਂਦਾ ਏ ਤੇ ਤੁਹਾਨੂੰ ਲੋਕ ਬਣਾ ਦਿੰਦੇ ਆ ਚੰਗੇ ਕੰਮ ਨੇ ਜਿਹੜੇ ਕਰਮ ਕੀਤੇ ਹੋਣਗੇ ਚੰਗੇ ਤਾਂ ਇਹ ਵਾਹਿਗੁਰੂ ਆਪ ਅੰਗ ਸੰਗ ਰਹਿ ਕੇ ਤੁਹਾਡੀ ਮਦਦ ਕਰਦਾ ਮੇਰੇ ਨਾਲ ਤਾਂ ਅੱਜ ਤੱਕ ਇਸੇ ਤਰੀਕੇ ਨਾਲ ਹੋਇਆ ਚਾਹੇ ਮੈਂ ਪਵਿੱਤਰ ਸਾਡਾ ਤਖਤ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਉੱਥੋਂ ਮੈਂਬਰ ਪਾਰਲੀਮੈਂਟ ਰਿਹਾ ਹਾਂ ਦੋ ਵਾਰ ਮੈਂ ਲੁਧਿਆਣੇ ਨਵੰਬਰ ਪਾਰਲੀਮੈਂਟ ਰਿਹਾ ਤੇ ਆ ਕੇ ਉਰੀਓਂ ਹੀ ਆਸ਼ੀਰਵਾਦ ਲੈ ਕੇ ਜਾਈਦਾ ਦਰਗਨਾ ਮੰਦਿਰ ਸਾਹਿਬ ਤੋਂ ਆਸ਼ੀਰਵਾਦ ਲੈ ਕੇ ਜਾਈਦਾ ਤੇ ਹਮੇਸ਼ਾ ਹੀ ਫਤਿਹ ਹੋਈ ਆ ਕਦੇ ਵੀ ਕੋਈ ਔਕੜ ਆ ਜਿਹੜੀ ਉਹ ਨਹੀਂ ਆਈ ਤੇ ਬਹੁਤ ਵਿਸ਼ਵਾਸ ਚਾਹੇ ਮੇਰੇ ਮਾਤਾ ਜੀ ਹੋਣ ਉਹਨਾਂ ਨੇ ਵੀ ਚਾਹੇ ਗੁਰੂ ਗ੍ਰੰਥ ਸਾਹਿਬ ਸਾਡੇ ਘਰਾਂ ਚਾਹੇ ਚੰਡੀਗੜਾ ਚਾਹੇ ਉੱਥੇ ਰੋਜ਼ ਗੁਰੂ ਮਹਾਰਾਜ ਦੇ ਮੂਰੇ ਸਾਰਾ ਪਰਿਵਾਰ ਅਸੀਂ ਮੱਥਾ ਟੇਕ ਕੇ ਨਤਮਸਤਕ ਹੋ ਕੇ ਤੇ ਹਰ ਵੇਲੇ ਬਾਣੀ ਆ ਜਿਹੜੀ ਉਹ ਚਲਦੀ ਰਹਿੰਦੀ ਆ ਲੜੀਵਾਰ ਪਾਰਟ ਸਾਡੇ ਘਰੇ ਹਮੇਸ਼ਾ ਚੱਲਦਾ ਰਹਿੰਦਾ ਤੇ ਗੁਰੂ ਨਾਲ ਜੁੜੇ ਹੋਏ ਗੁਰੂ ਦਾ ਬਹੁਤ ਕੁਝ ਕੋਈ ਕਮੀਆਂ ਨਹੀਂ ਛੱਡੀ ਗੁਰੂ ਨੇ ਕੋਈ ਮੈਂ ਸਮਝਦਾ ਕਦੇ ਵੀ ਮੁੱਖ ਮੰਤਰੀ ਲੈ ਕੇ ਮਿਨਿਸਟਰੀਆਂ ਤੋਂ ਲੈ ਕੇ ਐਮਪੀਸ਼ਿਪਾਂ ਲੈ ਕੇ ਕਦੇ ਕੋਈ ਗੁਰੂ ਮਹਾਰਾਜ ਜੀ ਨੇ ਕੋਈ ਕਮੀਆਂ ਨਹੀਂ ਛੱਡੀ ਇਹ ਇਹ ਸਭ ਇਹਨਾਂ ਦਾ ਏ ਤੇ ਇੱਥੋਂ ਹੀ ਬਖਸ਼ਿਸ਼ ਆ ਜਿਹੜੀ ਉਹ ਹੁੰਦੀ ਆ ਤੇ ਅੱਜ ਸਾਡੇ ਕੁਝ ਅਸੀਂ ਪਰਿਵਾਰ ਦੇ ਮੈਂਬਰ ਜਿਹੜੇ ਅਮਰਸਰ ਤੋਂ ਨੇ ਸਾਡੇ ਬਖਸ਼ੀ ਜੀ ਨੇ ਜੋਸ਼ੀ ਜੀ ਨੇ ਸਾਡੇ ਬਸੀ ਜੀ ਨੇ ਤੇ ਅਸੀਂ 3-4 ਜਾਣੇ ਪਰਿਵਾਰ ਆਪਣੇ ਇਕੱਠੇ ਹੋ ਕੇ ਅੱਜ ਆਰਾਮ ਦੇ ਨਾਲ ਤਸਵੀਰ ਦੇ ਚੰਗਾ 2-3 ਘੰਟੇ ਆ ਜਿਹੜੇ ਉਹ ਗੁਰੂ ਦੇ ਬਾਣੀ ਨਾਲ ਵਤੀਤ ਕੀਤੇ ਆ ਤੇ ਦੁਬਾਰਾ ਚਾਰਜ ਹੋ ਕੇ ਇੱਕ ਹੁੰਦਾ ਨਾ ਬੰਦਾ ਸ਼ੁੱਧ ਹੋ ਕੇ ਚਾਰਜ ਹੋ ਕੇ ਸੰਤੁਸ਼ਟੀ ਨਾਲ ਉਹ ਜਾਂਦਾ ਤੇ ਕੁਦਰਤੀ ਗੱਲ ਆ ਜੇ ਉਹਦੇ ਅੰਦਰ ਇੱਕ ਗਲ ਹੋਰ ਭਾਵਨਾ ਹੈ ਉਹਦੇ ਅੰਦਰ ਭੈ ਰਹਿਦਾ ਕੋਈ ਮਾੜੇ ਕੰਮ ਨਾ ਕਰੇ ਕੋਈ ਕ੍ਰਪਸ਼ਨ ਨਾ ਕਰੇ ਵੀ ਭਾਈ ਮੈਂ ਕੀ ਗੁਰਦੁਆਰਾ ਜਾ ਕੇ ਮੈਂ ਗੁਰੂ ਨੂੰ ਕੀ ਜਵਾਬ ਦਵਾਂਗਾ ਤੇ ਆਪਣੇ ਆਪ ਚੰਗੇ ਕੰਮ ਵੱਲ ਨੂੰ ਉਤਰਦਾ ਏ ਇਹ ਵੱਡੀ ਗੱਲ ਇਹ ਆ ਜੇ ਇਹਦੇ ਪਹੁੰਚ ਰਹੋਗੇ ਪਹੇਚ ਰਹੋਗੇ ਤਾਂ ਮੈਂ ਸਮਝਦਾ ਕੋਈ ਵੀ ਚੀਜ਼ ਗਲਤ ਤੁਤ ਹੋਈ ਨਹੀਂ ਸਕਦੀ ਤੇ ਨਾ ਤੁਸੀਂ ਮਾੜੀ ਚੀਜ਼ ਵੱਰ ਚੱਲੋਗੇ ਤੇ ਠੀਕ ਆ ਇਲੈਕਸ਼ਨਾਂ ਇਹ ਉਹਦੇ ਲਈ ਵੀ ਇਲੈਕਸ਼ਨਾਂ ਵੀ ਸੁਖ ਸ਼ਾਂਤੀ ਨਾਲ ਹੋਣ ਸਾਰੇ ਪੰਜਾਬ ਚ ਹੋਣ ਜਿੱਤਾਂ ਹਾਰਾਂ ਪਾਰਟੀਆਂ ਆਪਸ ਵਿੱਚ ਲੜਦੀਆਂ ਰਹਿੰਦੀਆਂ ਸਭ ਤੋਂ ਪਹਿਲਾਂ ਇਹ ਆ ਵੀ ਆਪਸ ਵਿੱਚ ਜਿਹੜਾ ਉਹ ਕੋਈ ਵੀ ਐਸੀ ਗੱਲ ਨਾ ਹੋਵੇ ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋਵੇ। ਜੀ ਇੱਕ ਸਦਨ ਦੇ ਵਿੱਚ ਵੀ ਸੀਐਮ ਸਾਹਿਬ ਦੀ ਇੱਕ ਰਵੱਈਆ ਸੀਗਾ ਜਾਂ ਤਾਲਾ ਲੈ ਕੇ ਪਹੁੰਚੇ ਜਾਂ ਇਸ ਤਰੀਕੇ ਨਾਲ ਸ਼ਾਟਿੰਗ ਕਰਦੇ। ਨਹੀਂ ਮੈਨੂੰ ਨਹੀਂ ਲੱਗਦਾ ਵੀ ਦੇਖੋ ਅਸੀਂ 10 ਸਾਲ ਮੈਂਬਰ ਪਾਰਲੀਮੈਂਟ ਵੀ ਰਹੇ ਆ ਮੈਂ ਉਹਨਾਂ ਤੋਂ 2009 'ਚ ਆ ਗਿਆ ਸੀ ਉਹ 14 'ਚ ਆਏ ਆ। ਪਰ ਜੋ ਉਹਨਾਂ ਨੇ ਇਸ ਵਾਰ ਸਦਨ 'ਚ ਕੀਤਾ ਮੈਨੂੰ ਨਹੀਂ ਲੱਗਦਾ ਇਤਿਹਾਸ ਦੇ ਵਿੱਚ ਕਿਸੇ ਵੀ ਚੀਫ ਮਿਨਿਸਟਰ ਨੇ ਕੀਤਾ ਹੋਊਗਾ। ਤੁਸੀਂ ਵੀ ਪ੍ਰਾਣੀਆਂ ਇਤਿਹਾਸ ਵਾਰੇ ਪੜ ਸਕਦੇ ਹੋ ਕਿਉਂਕਿ ਇੱਕ ਇੱਕ ਲਾਈਨ ਰਿਕਾਰਡਡ ਆ ਤੇ ਉਹ ਮੇਰੀਆਂ ਅੱਖਾਂ ਪਾਓ ਮੇਰੇ ਮੇਰੀਆਂ ਵੀਰੇ ਇਹ ਕੀ ਹੈ ਇਹ ਇਹਦੇ ਨਾਲ ਲੋਕਾਂ ਨੂੰ ਕੀ ਮਿਲਣਾ ਲੋਕਾਂ ਦਾ ਕੀ ਭਲਾ ਹੋਊਗਾ ਜੇ ਤੁਸੀਂ ਆਪੋਜੀਸ਼ਨ ਵਾਲਿਆਂ ਨੂੰ ਗਾਲ੍ਹਾਂ ਕੱਢ ਕੇ ਜਾਂ ਆਪੋਜੀਸ਼ਨ ਨੂੰ ਬਾਹਰ ਕੱਢ ਕੇ ਉਹਨਾਂ ਦਾ ਭਲਾ ਕੀ ਹੋਊਗਾ ਤੇ ਬਹੁਤ ਹੀ ਮੈਂ ਸਮਝਦਾ ਇੱਕ ਉਹੀ ਨਾਟਕੀ ਢੰਗ ਦਿਖਾਇਆ ਨਾਟਕ ਕਰਕੇ ਦਿਖਾਇਆ ਲੋਕ ਤਾਂ ਹਜ਼ਾਰ ਰੁਪਈਆ ਭਾਲ ਰਹੇ ਸੀ ਹਰ ਇੱਕ ਮਾਂ ਦਾ ਹਰ ਭੈਣ ਦਾ 25-25000 ਰੁਪਇਆ ਹੋਇਆ ਪਿਆ 2 ਸਾਲ ਦਾ ਤੇ ਫਾਈਨਾਂਸ ਮਿਨਿਸਟਰ ਨੇ ਕਿ ਅਗਲੇ ਸਾਲ ਦਵਾਂਗੇ ਹਰ ਘਰ 'ਚ 36-36000 ਰੁਪਇਆ ਜਦੋਂ ਵੀ ਇਹ ਆਉਣ ਹਰ ਮਾਂ ਭੈਣ ਦੇ ਨਾਂ ਤੋਂ ਪਹਿਲਾਂ ਆਪਣਾ ਉਹ 36000 ਦਾ ਹਸਾਬ ਮੰਗੇ 2500 ਰੁਪਇਆ ਗਰੰਟੀਆਂ ਦਿੱਤੀਆਂ ਸੀ ਇਹਨਾਂ ਨੇ ਕਿਹੜਾ ਕਿਤੇ ਹੂ ਕਿਹਾ ਸੀ ਮੈਨੀਫੈਸਟੋ ਗਰੰਟੀਆਂ ਦਿੱਤੀਆਂ ਸੀ ਤੇ ਜਦੋਂ ਉਹ ਗੱਲਾਂ ਹੁੰਦੀਆਂ ਇਹ ਲੋਕਾਂ ਦੀਆਂ ਫਿਰ ਉਹ ਡਿਵਰਟ ਕਰਨ ਨੂੰ ਤਮਾਸ਼ਾ ਕਰਦੇ ਆ ਪਰ ਇੱਕ ਗੱਲੋਂ ਚੰਗਾ ਏ ਆ ਮੈਂ ਗੁਰੂ ਘਰ ਖੜਾ ਏ ਗੁਰੂ ਘਰ ਨੇ ਉਹਨਾਂ ਨੂੰ ਬਣਾਇਆ ਉਹਨਾਂ ਦੇ ਜਿੰਨੇ ਵੀ ਨੇ ਪਰਮਾਤਮਾ ਦੀ ਮਿਹਰ ਨਾਲ ਉਹਨਾਂ ਦੇ ਸਾਰਿਆਂ ਦੇ ਖੁਸ਼ੀਆਂ ਵਿਆਹ ਹੋ ਗਏ ਇੱਕ ਦੋ ਹੀ ਗੱਲਾਂ ਹੋਣੀਆਂ ਹੁਣ ਖੁਸ਼ਖਬਰੀ ਆ ਜੂਗੀ ਮਾਰਚ ਚ ਸੀਐਮ ਸਾਹਿਬ ਨੇ ਆਪ ਹੀ ਕਿਹਾ ਵੀ ਮੇਰੇ ਘਰੇ ਖੁਸ਼ੀਆਂ ਆਉਣ ਵਾਲੀਆਂ ਤੇ ਬਾਕੀ ਮੰਤਰੀ ਸੰਤਰੀ ਨੇ ਜਿਹੜੇ ਐਮਐਲਏ ਉਹਨਾਂ ਦੇ ਘਰੇ ਵੀ ਅੱਗੇ ਲੋੜੀਆਂ ਆ ਜਾਣਗੀਆਂ ਸਾਰੀ ਪੰਜਾਬ ਨੇ ਇਹ ਕੰਮ ਬੜਾ ਵਧੀਆ ਕੀਤਾ ਏ ਵੀ ਇਹਨਾਂ ਦੇ ਵਿਆਹ ਹੋ ਗਏ ਤੇ ਅੱਗੇ ਬੱਚੇ ਹੋ ਜਾਣਗੇ ਇਹੀ ਆਮ ਆਦਮੀ ਇਹੀ ਬਦਲਾਅ ਏ ਬਾਕੀ ਇਹਦੇ ਇਹਦੇ ਨਾਲ ਹੀ ਜਿਹੜਾ ਸਬਰ ਕਰਨਾ ਪੈਣਾ ਏ ਹੁਣ ਜਦੋਂ ਅਗਲੀਆਂ ਇਲੈਕਸ਼ਨ ਆਉਣਗੀਆਂ ਫਿਰ ਸੋਚਣਾ ਪਊਗਾ ਪਰ ਜਿਹੜਾ ਬਦਲਾ ਲਿਆਂਦਾ ਸੀ ਉਹ ਤਾਂ ਆਪਾਂ ਵਿਆਹਾਂ ਤੇ ਇਹਨਾਂ ਦੇ ਬੱਚਿਆਂ 'ਚ ਜਿਹੜਾ ਉਹ ਨਿਕਲ ਜਾਏ ਰਵਨੀਤ ਜੀ ਇੱਕ ਗੱਲ ਹੈ ਕਿ ਜਦੋਂ ਵੀ ਪੰਜਾਬ ਦੀ ਗੇਵਾ ਚੁੱਕਣਾ ਚਾਹੁੰਦਾ ਜਿਵੇਂ ਤੁਸੀਂ ਕਿਤੀ ਸੀ ਕਿ ਜੇ ਬਾਕੀ ਚੁੱਕਦੇ ਨੇ ਉਹਨਾਂ ਨੂੰ ਗ੍ਰਿਫਤਾਰੀ ਦਾ ਮੂੰਹ ਦੇਖਣਾ ਬਿਲਕੁਲ ਮੈਂ ਕਹਿੰਦਾ ਜੀ ਇਹ ਜਦੋਂ ਲੱਤਾਂ ਕੰਬਦੀਆਂ ਨਾ ਦੇਖੋ ਇੱਕ ਮੈਂ ਤਾਂ ਸਿਰਫ ਹਜੇ ਇੱਕ ਰਾਗਬ ਚੱਡੇ ਬਾਰੇ ਗੱਲ ਕੀਤੀ ਸੀ ਉਹ ਤੁਸੀਂ ਜਾਣਦੇ ਹੋ ਗੋਰਾ ਜੀ ਸਾਰੇ ਪਾਸੇ ਉਹਦੇ ਚੱਕਣਾ ਜਿਆ ਪਹਿਲਾਂ ਨਾ ਉਹ ਸਾਰਿਆਂ ਨੂੰ ਇੰਡਸਟਰੀ ਨੂੰ ਲੁੱਟ ਕੇ ਲੈ ਗਿਆ ਹੁਣ ਕਦੇ ਦੇਖਿਆ ਉਸ ਸਭ ਨੂੰ ਪਹਿਲਾਂ ਉਹਨੇ ਸ਼ੁਰੂਆਤ ਕੀਤੀ ਸੀ ਆ ਕੇ ਜਿੰਨੇ ਇੰਡਸਟ੍ਰੀਅਲਿਸਟ ਨੇ ਮੈਂ ਤੁਹਾਡੇ ਚੈਨਲਾਂ ਦੇ ਮੂਰੇ ਕਹਿਣਾ ਜਿੰਨੇ ਅੰਮ੍ਰਿਤਸਰ ਲੁਧਿਆਣਾ ਜਲੰਧਰ ਕਿਸੇ ਨੂੰ ਪੁੱਛ ਲਿਓ ਜਿਹੜਾ ਕਰੋੜ 2 ਕਰੋੜ ਰੁਪਈਆ ਦੇਣ ਵਾਲਾ 50 ਲੱਖ ਤੱਕ ਸਭ ਨੂੰ ਮਾਂਜ ਕੇ ਲੈ ਗਿਆ ਤੇ ਮੁੜ ਕੇ ਆਪਣੇ ਉਹਨੇ ਵੀ ਵਿਆਹ ਕਰਾਇਆ ਆਪਣੇ ਹੁਣ ਮੁੜ ਕੇ ਕਿਤੇ ਉਹ ਹੀਰੋਇਨ ਨਾਲ ਜਾਂ ਬੰਬੇ ਰਹਿੰਦਾ ਏ ਜਾਂ ਕਿਤੇ ਲੰਡਨ ਰਹਿੰਦਾ ਏ ਤੇ ਉਹਦਾ ਕੋਈ ਥਾਂ ਟਿਕਾਣਾ ਨਹੀਂਗਾ ਉਹ ਤਾਂ ਚੁੰਡੀ ਹਜੇ ਮੈਂ ਇੱਕ ਦੀ ਵੱਡੀ ਆ ਤਾਂ ਇੰਨੀ ਲੱਗੀ ਅਜੇ ਤੱਕ ਕੱਪੜਿਆਂ ਤੋਂ ਬਾਹਰੋਂ ਬਾਰ-ਬਾਰ ਹੀ ਵੱਢੀ ਆ। ਅਜੇ ਤੱਕ ਜਿਹਨੂੰ ਕਮੀਜ਼ ਪਰੇ ਕਰਕੇ ਚੁੰਡੀ ਵੱਡਾਂਗੇ ਫੇਰ ਦੇਖਿਓ ਇਹਨਾਂ ਦਾ ਹਾਲ ਕੀ ਆ। ਲੱਤਾਂ ਨਹੀਂ ਪਾਰ ਚੱਲਣੀਆਂ। ਬਹੁਤ ਕਮਜ਼ੋਰ ਲੱਤਾਂ ਨੇ। ਜਿਵੇਂ ਦਾਵਾ ਕਰਦੇ ਨਾਲ ਅਖਰੀ ਸਵਾਲ ਕੀ 13 ਦੀ 13ਾ ਸੇਟਾ ਹਿੱਸੇ ਵੰਡ ਗਏ ਪੰਜਾਬੀ ਫੀਅਰ ਸਮੂਹ ਲੈ ਕੇ। ਇੱਕ ਗੱਲ ਇਹ ਆ ਇਹ ਕਹਿੰਦਾ ਸੀ ਨਾ ਡਲਾ ਤੋਂ ਡਲਾ ਹੁੰਦਾ ਹੈ। ਇਹ ਜੀ ਗੱਲ ਕਰਦਾ ਸੀ ਨਾ। ਉਹ ਇਸਤੇਮਾਲ ਅੱਜ ਤੱਕ ਕਿਸੇ ਦੇ ਤਾਂ ਹੋਇਆ ਨਹੀਂ। ਇਹ ਹੁਣ ਪਤਾ ਲੱਗੂਗਾ ਵੀ ਇਹਨਾਂ ਦਾ ਬਣਦਾ ਕੀ ਆ। 13 ਦੀ 13 ਦੀ ਗੱਲ ਕਰਦੇ ਆ 13 13 ਹਲਕਿਆਂ 'ਚ ਜਾ ਕੇ ਦਿਖਾਉਣ। ਥੋਡੇ ਤਾਂ ਤੁਹਾਨੂੰ ਤਾਂ ਪਤਾ ਹੀ ਹੈ ਤੁਹਾਡੇ ਐਮ.ਐਲ.ਏ ਨੇ ਜਿਹੜੇ ਮੈਂ ਉਹਨਾਂ ਨੂੰ ਹਮੇਸ਼ਾ ਸੁਣਨਾ ਮੈਂ ਨਾ ਨਹੀਂ ਲੈਣਾ ਚਾਹੁੰਦਾ ਉਹ ਐਮ.ਐਲ.ਏ ਆਪਣੀ ਸਰਕਾਰ ਦੇ ਉਲਟ ਕੁਐਸਚਨ ਕਰਦੇ ਆ ਉਹਦਾ ਤਾਂ ਜਵਾਬ ਨਹੀਂ ਹੁੰਦਾ ਵਿਰੋਧੀਆਂ ਦਾ ਜਵਾਬ ਇਹ ਕਿੱਥੋਂ ਦੇ ਦੇਣਗੇ ਇਸ ਕਰਕੇ ਲਾਅ ਐਂਡ ਆਰਡਰ ਬੁਰਾ ਹਾਲ ਆ ਸ਼ੂਟਆਊਟ ਹੋ ਰਹੇ ਆ ਸਪਾਰੀਆਂ ਲਈਆਂ ਜਾ ਰਹੀਆਂ 100-100 ਮੋਬਾਈਲ ਅੰਦਰੋਂ ਲੱਭ ਰਿਹਾ ਏ ਕੋਈ ਹਾਲ ਹੀ ਨਹੀਂਗਾ ਕਿਸੇ ਮੰਤਰੀ ਦੀ ਪੁੱਛਣੀ ਕੋਈ ਐਮ.ਐਲ.ਏ ਦੀ ਪੁੱਛਣੀ ਜੋ ਅਫਸਰशाही ਆ ਉਹ ਲੁੱਟ ਖੁੱਟ ਕਸੁੱਟ ਕਰ ਰਹੀ ਆ ਤੇ ਸਾਰਾ ਪੈਸਾ ਜਿਹੜਾ ਉਹ ਦਿੱਲੀ ਪਹੁੰਚ ਰਿਹਾ ਏ ਇਹਦੇ ਹੱਥ ਤੱਕ ਕੁਝ ਵੀ ਨਹੀਂਗਾ ਇਹ ਸਰਕਾਰ ਦੇ ਹੱਥ ਤੱਕ ਕੁਝ ਵੀ ਨਹੀਂਗਾ ਜੇ ਉਹ ਇਮਾਨਦਾਰਾ ਅਸੀਂ ਤਾਂ ਜਦੀ ਜੇਲਾਂ ਚਲੇ ਜਾਂਦੇ ਫਿਰ ਕੀਜਰੀਵਾਲ ਭੱਜਦਾ ਕਿਉਂ ਆਈ ਡੀ ਤੋਂ ਅਗਲੀ ਵਾਰੀ ਇਹ ਨਾ ਦੀ ਆ ਆ ਜਿਹੜਾ ਫਾਈਨਾਂਸ ਮਿਨਿਸਟਰ ਆ ਇਹ ਸਾਰੇ ਪੈਸੇ ਇਕੱਠੇ ਕਰਕੇ ਆ ਜਿਹੜੇ ਸ਼ਰਾਬ ਪਾਲਸੀ ਬਣਾਈ ਆ ਹਰ ਬਾਰ ਬਦਲ ਦਿੰਦੇ ਆ ਉਹ ਸਾਰੇ ਦੇ ਸਾਰੇ ਪੈਸੇ ਆ ਜਿਹੜੇ ਉਹ ਦਿੱਲੀ ਦੇ ਕਿ ਆਉਂਦਾ ਤਾਂ ਉਹ ਰੇ ਪਾਲਸੀ ਪਾਸ ਹੁੰਦੀ ਆ ਇਸ ਕਰਕੇ ਇਹ ਤਾਂ ਜਮਾ ਹੀ ਇਸ ਵਾਰ ਜੋ ਕਦੇ ਸੁਣਿਆ ਨਹੀਂ ਸੀ ਕਦੇ ਦੇਖਿਆ ਨਹੀਂ ਸੀ ਉਹ ਨੰਗਾ ਨਾਚ ਜਿਹੜਾ ਕ腐ਸ਼ਨ ਦਾ ਹੋ ਰਿਹਾ ਠੀਕ ਇੱਕ ਵਿজেਪੀ ਵੱਲੋਂ 400 ਸੀਟਾਂ ਦਾ ਜਿਹੜਾ ਦਾਵਾ ਕੀਤਾ ਜਾ ਰਿਹਾ ਹੈ ਕਾਂਗਰਸ ਵੱਲੋਂ ਕੀ ਕਹਿ ਰਿਹਾ ਹੈ ਦੇਖੋ ਅਸੀਂ ਦਾਅਵੇ ਨਹੀਂ ਕਰਦੇ ਦਾਅਵੇ ਕਰਨ ਚ ਤਾਂ ਕੀ ਕੀ ਲੱਗਦਾ ਹੈ ਕਹਿ ਦਿਓ ਪਰ ਇਸ ਵੇਲੇ ਜਿਹੜੇ ਸਾਡਾ ਇੰਡੀਆ ਅਲਾਈਅንስ ਬਣਿਆ ਹੈ ਕਈ ਜਗ੍ਹਾ ਚੰਗੀ ਤਰ੍ਹਾਂ ਉਹ ਪਰਫਾਰਮ ਕਰ ਰਿਹਾ ਹੈ ਤੇ ਮੈਨੂੰ ਉਮੀਦ ਆ ਵੀ ਅਸੀਂ ਪਿਛਲੀ ਵਾਰ ਨਾਲੋਂ ਬੜਾ ਵਧੀਆ ਜਿਹੜਾ ਪਰਫਾਰਮ ਕਰਾਂਗੇ ਅੱਗੇ ਨਾਲੋਂ ਸਾਡੀ ਟੈਲੀ ਆ ਜਿਹੜੀ ਸੀਟਾਂ ਦੀ ਉਹ ਵਧੇਗੀ ਜੇ ਮੈਂ ਐਮੀ 400 ਦੀ ਗੱਲ ਕਰਾਂ 500 ਦੀ ਗੱਲ ਕਰਾਂ ਉਹ ਬੇਮੈਨਾ ਇੱਕ ਹੱਲ ਜਿਹੜਾ ਪੰਜਾਬ ਤੇ ਗੱਟ ਜੋੜ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦਾ ਦੱਸਿਆ ਯਾਰ ਉਹਦੀ ਕੋਈ ਉਮੀਦ ਨਾ ਜੀ ਨਾ ਇਹ ਛੱਡੋ ਯਾਰ ਭੰਡਾ ਨਾ ਕਦਾ ਇਹ ਹੁੰਦਾ ਇਹ ਗੱਠ ਜੋੜ